ਉਹ ਕੋਈ ਬਤੌਰ ਉਮੀਦਵਾਰ ਉਹਨਾਂ ਨੇ ਕੈਂਪੇਨਿੰਗ ਨਹੀਂ ਸ਼ੁਰੂ ਕੀਤੀ, ਫਾਇਦਾ ਹੋਇਆ ਪਾਰਟੀ ਦਾ। ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਕੋਠੀਆਂ 'ਚ ਨਹੀਂ ਰਹਾਂਗੇ, ਅਸੀਂ ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਅਸੀਂ ਇੱਥੇ ਗੋਰੇ ਨੌਕਰੀ ਕਰਨ ਆਇਆ ਕਰਨਗੇ, ਅਸੀਂ ਐਮਐਸਪੀ ਦੇਵਾਂਗੇ। ਔਰ ਅੱਜ ਪੰਜਾਬ ਸਮਝ ਗਿਆ, ਮਰੀ ਹੋਈ ਮੁਰਗੀ ਦੇ ਪੈਸੇ ਦੇਵਾਂਗੇ, ਜਿੱਥੇ ਪੰਜਾਬ ਦੀ ਕੋਈ ਆਵਾਜ਼ ਨਹੀਂ। ਜੇ 5 ਸਾਲ ਇਹ ਸਰਕਾਰ ਚੱਲ ਗਈ, 2.5 ਲੱਖ ਕਰੋੜ ਪਹਿਲਾਂ, 1.75 ਲੱਖ ਕਰੋੜ ਆ ਕੱਢ ਜਾਣਾ। ਇਹਦਾ ਵਿਆਜ ਕੱਢ ਕੇ ਦੇਖ ਲਓ, ਵਿਆਜ ਬਣਿਆ ਕਰੂ ਸਾਲ ਦਾ। ਜੇ ਸਰਕਾਰ 5 ਸਾਲ ਲਾ ਗਈ, ਤੁਹਾਡੀ ਇੱਕ ਵੀ ਸਕੀਮ, ਕੋਈ ਕਿਸੇ ਕਿਸਮ ਦਾ ਕੰਮ ਪੰਜਾਬ 'ਚ ਹੋਣਾ ਹੈ, ਇਸ ਤੋਂ ਬਿਨਾਂ ਇਹਨਾਂ ਦੀ ਕੋਈ ਗੱਲ ਨਹੀਂ।
ਮੁੱਦਾ ਬਹੁਤ ਬੜਾ ਰਿਹਾ ਨਸ਼ਿਆਂ ਦਾ ਮੁੱਦਾ, ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਇਸ ਤੇ ਭੰਡਿਆ ਜਾ ਰਿਹਾ ਵੱਡੀ ਪੱਧਰ ਤੇ ਆਮ ਆਦਮੀ ਪਾਰਟੀ ਵੱਲੋਂ ਵੀ, ਅਗਰ 2022 ਦੀ ਚੋਣ ਹੋਵੇ ਜਾਂ ਪਿਛਲੀ ਚੋਣ ਐਮਪੀ ਦੀ ਹੋਈ ਜਾਂ ਕਿਵੇਂ ਰਹੇ ਜੀ?
ਅਕਾਲੀ ਦਲ ਦੀ ਨਸ਼ਿਆਂ ਪ੍ਰਤੀ, ਹੋਰ ਚੀਜ਼ਾਂ ਪ੍ਰਤੀ। ਪਰ ਮੈਨੂੰ ਇੱਕ ਗੱਲ ਦੱਸੋ, ਆ ਜਿਹੜੀਆਂ ਹੁਣ 23 ਮੌਤਾਂ ਹੋਈਆਂ, ਇਹ ਨਸ਼ੇ ਨਾਲ ਨਹੀਂ ਹੋਈਆਂ? ਜਿਹੜੀਆਂ ਕਾਂਗਰਸ ਦੇ ਰਾਜ 'ਚ ਆਪਣੇ ਉੱਥੇ ਤਰਨ ਤਾਰਨ ਮੌਤਾਂ ਹੋਈਆਂ ਸੀ, 125, 150 ਬੰਦਾ ਮਰ ਗਿਆ ਸੀ, ਉਹ ਜਾਅਲੀ ਸ਼ਰਾਬ ਨਾਲ ਨਹੀਂ ਸੀ ਮਰਿਆ? ਕੀ ਅੱਜ ਚਿੱਟੇ ਨਾਲ ਸਾਡੇ ਨਾਲ ਕੰਟਰੋਲ ਹੀ ਨਹੀਂ ਹੈ ਕਿਤੇ, ਐਡਮਿਨਿਸਟ੍ਰੇਸ਼ਨ ਦਾ ਕਿਤੇ ਨਜ਼ਰ ਹੀ ਨਹੀਂ ਆਉਂਦੀ। ਠੀਕ ਆ, ਅਸੀਂ ਨਹੀਂ ਇਹ ਕਹਿੰਦੇ ਵੀ ਸਰਕਾਰ ਵਿਕਾਉਂਦੀ ਆ, ਪਰ ਪ੍ਰਬੰਧ ਇੰਨੇ ਮਾੜੇ ਨੇ ਕਿ ਉਹਨਾਂ ਲੋਕਾਂ ਨਾਲ ਮਿਲ ਕੇ ਇਹ ਨਸ਼ਾ ਵੇਚਿਆ ਜਾ ਰਿਹਾ। ਸੋ ਇਸ ਕਰਕੇ ਕੰਟਰੋਲ ਕਿਤੇ ਹੈ ਨਹੀਂ। ਇੱਕ ਦੂਜੇ ਨੂੰ ਬਦਨਾਮ ਕਰਨ ਦੀ ਗੱਲ ਨਹੀਂ, ਅਸੀਂ ਨਹੀਂ ਕਹਿੰਦੇ ਕਿ ਕੋਈ ਲੀਡਰ ਵਿਕਾਉਂਦਾ ਜਾਂ ਹੋਰ ਕਰਦਾ, ਪਰ ਜਿਹਦੀ ਸਰਕਾਰ ਹੁੰਦੀ ਹੈ, ਉਹ ਰੋਕਣਾ ਉਹਦੀ ਜ਼ਿੰਮੇਵਾਰੀ ਹੁੰਦੀ ਹੈ। ਉਹ ਨਹੀਂ ਰੋਕ ਪਾ ਰਹੇ, ਝੂਠ ਔਰ ਡਰਾਮਾ ਰਚ ਰਹੇ।
ਅਗਰ ਗੱਲ ਕਰੀਏ ਅਸੀਂ, ਭੁਲੱਥ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਉਤਾਰਿਆ ਗਿਆ, ਜਦੋਂ ਮਾੜਾ ਟਾਈਮ ਸੀ ਦਲਬੀਰ ਸਿੰਘ ਗੋਲਡੀ ਲੜਦਾ ਸੀ, ਚੋਣ ਲੜੀ। ਕਿਵੇਂ ਦੇਖਦੇ ਹੋ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਕਾਂਗਰਸ ਕਹਿੰਦੇ ਵੀ ਅੱਗੇ ਫਾਈਟ ਆਪ 'ਚ ਚੱਲਦੀ ਹੁੰਦੀ ਸੀ, ਤੇ ਹੁਣ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਲੈ ਕੇ?
ਉਹ ਤਾਂ ਦੇਖੋ ਜੀ, ਉਹਨਾਂ ਦੀ ਪਾਰਟੀ ਦਾ ਮਸਲਾ ਹੈ। ਕਾਂਗਰਸ ਦਾ ਸਾਡੇ ਨਾਲ ਕੀ ਸੰਬੰਧ ਹੈ? ਕਾਂਗਰਸ ਨੇ ਦੇਖਣਾ ਟਿਕਟ ਕਿਹਨੂੰ ਦੇਣਾ, ਉਹ ਉਹਨਾਂ ਦਾ ਫੈਸਲਾ। ਪਰ ਇੱਕ ਗੱਲ ਜ਼ਰੂਰ ਹੈ, ਜਿਹੜਾ ਬੰਦਾ ਗੁਰਦਾਸਪੁਰ ਦੀਆਂ ਜੜ੍ਹਾਂ ਚੋਂ ਆ ਕੇ ਇੱਥੇ ਚੋਣ ਲੜੂਗਾ, ਇਹ ਇੱਕ ਕੋਈ ਸੈਟਲਮੈਂਟ ਲੱਗਦੀ ਹੈ ਸਾਨੂੰ ਬਹੁਤ ਵੱਡੀ। ਕੋਈ ਇਹ ਮੁੱਖ ਮੰਤਰੀ ਦੀ ਤੇ ਕਾਂਗਰਸ ਦੀ, ਗੁਜਰਾਤ 'ਚ ਵੀ ਸਮਝੌਤਾ ਇਹਨਾਂ ਦਾ, ਗੋਆ 'ਚ ਵੀ ਸਮਝੌਤਾ ਇਹਨਾਂ ਦਾ, ਚੰਡੀਗੜ੍ਹ 'ਚ ਵੀ ਸਮਝੌਤਾ ਇਹਨਾਂ ਦਾ, ਦਿੱਲੀ 'ਚ ਵੀ ਸਮਝੌਤਾ ਇਹਨਾਂ ਦਾ, ਹਰਿਆਣਾ 'ਚ ਵੀ ਸਮਝੌਤਾ। ਔਰ ਪੰਜਾਬ 'ਚ ਸਮਝੌਤਾ ਇਹਨਾਂ ਨੇ ਨਹੀਂ ਕੀਤਾ, ਪਰ ਸੀਟਾਂ ਦੀ ਐਡਜਸਟਮੈਂਟ ਕੈਂਡੀਡੇਟਾਂ ਦੇ ਰੂਪ 'ਚ ਹੋ ਰਹੀ ਹੈ। ਸਾਹਿਬ ਤੇ ਕੇਸ ਸੀ, ਮੈਨੂੰ ਨਹੀਂ ਪਤਾ ਉਹ ਸਹੀ ਸੀ ਗਲਤ ਸੀ, ਉਹ ਪਰਮਾਤਮਾ ਜਾਣਦਾ। ਸਰਕਾਰ ਨੇ ਦਰਜ ਕੀਤਾ ਸੀ, ਉਹਦੀ ਸੁਪਰੀਮ ਕੋਰਟ 'ਚ ਸੁਣਵਾਈ ਸੀ ਔਰ ਸੁਪਰੀਮ ਕੋਰਟ 'ਚ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੀ ਸਰਕਾਰ ਇੱਕ ਐਫੀਡੇਵਿਟ ਦਾਖਲ ਕਰਦੀ ਹੈ ਕਿ ਅਸੀਂ ਇਸ ਕੇਸ ਨੂੰ, ਖਹਿਰਾ ਸਾਹਿਬ ਦੇ ਖਿਲਾਫ ਇਸ ਕੇਸ ਨੂੰ ਅੱਗੇ ਨਹੀਂ ਤੋਰਨਾ ਚਾਹੁੰਦੇ। ਚੋਣਾਂ ਦਾ ਸਮਾਂ ਹੋਵੇ ਤੇ ਸਰਕਾਰ ਮਦਈ ਹੋਵੇ ਉਸ ਕੇਸ 'ਚ, ਔਰ ਪੰਜਾਬ ਸਰਕਾਰ ਦਾ ਵਕੀਲ ਸੁਪਰੀਮ ਕੋਰਟ 'ਚ ਇਹ ਗੱਲ ਕਹੇ ਕਿ ਅਸੀਂ ਇਹ ਕੇਸ ਅੱਗੇ ਤੋਰਨਾ ਨਹੀਂ ਚਾਹੁੰਦਾ, ਤੇ ਉਹ ਤੋਂ ਬਾਅਦ ਖਹਿਰਾ ਸਾਹਿਬ ਆ ਕੇ ਸੰਗਰੂਰ ਤੋਂ ਚੋਣ ਲੜਨ, ਫਿਰ ਇਹਦੇ ਕੋਈ ਨਾ ਕੋਈ ਰਾਜ਼ ਸੀ, ਕੋਈ ਨਾ ਕੋਈ ਇਹਦੇ ਕਾਰਨ ਤਾਂ ਹੈਗੇ ਹੀ ਆ ਨਾ ਜੀ।
ਤੁਸੀਂ ਦੇਖ ਰਹੇ ਹੋ 24, ਮੈਂ ਕ੍ਰਿਸ਼ਨ ਗਰਗ। ਜਿੱਥੇ ਅਸੀਂ ਗਰਮ ਲੈ ਕੇ ਮੁੱਦਿਆਂ ਨੂੰ ਲੈ ਕੇ ਗੱਲਾਂ ਬਾਤਾਂ ਰਾਜਨੀਤੀ ਦੀਆਂ ਕਰਦੇ ਹਾਂ, ਉੱਥੇ ਹੀ 2024 ਦੀਆਂ ਮੇਨ ਚੋਣਾਂ ਨੂੰ ਲੈ ਕੇ ਲੋਕ ਸਭਾ ਚੋਣਾਂ ਦੇ ਤਕਰੀਬਨ ਉਮੀਦਵਾਰ ਐਲਾਨ ਕਰ ਦਿੱਤੇ ਗਏ ਨੇ। ਵੱਖੋ ਵੱਖ ਪਾਰਟੀ ਦੀ ਗੱਲ ਕਰੀਏ, ਕਾਂਗਰਸ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਜਾਂ ਆਮ ਆਦਮੀ ਪਾਰਟੀ ਦੀ, ਸਿਰਫ ਬੀਜੇਪੀ ਹੀ ਹਾਲੇ ਫਿਲਹਾਲ ਪਿੱਛੇ ਚੱਲ ਰਹੀ ਹੈ। ਕਿਉਂਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲ ਕਰੀਏ ਤਾਂ ਸੰਗਰੂਰ ਸੀਟ ਕਿਉਂਕਿ ਸਭ ਤੋਂ ਹੌਟ ਸੀਟ ਹੈ, ਕਿਉਂਕਿ ਸੀਐਮ ਸਿਟੀ, ਜਿੱਥੇ ਸੀਐਮ ਦਾ ਆਪਦਾ ਘਰ ਹੈ, ਹਲਕਾ ਹੈ, ਸਾਰਾ ਸੀਐਮ ਦਾ ਹੈ, ਕਿਉਂਕਿ ਸੰਗਰੂਰ ਮੇਨ ਗੱਲ ਮੰਨੀ। ਜੇਕਰ ਗੱਲ ਕਰੀਏ ਤਾਂ ਦੋ ਵਾਰ ਐਮਪੀ ਬਣਾਉਣ ਦਾ ਜਿਹੜਾ ਤਾਜ ਹੈ ਸੰਗਰੂਰ ਵਾਲਿਆਂ ਨੂੰ ਮਿਲਦਾ, ਕਿਉਂਕਿ ਮੁੱਖ ਮੰਤਰੀ ਨੂੰ ਅਗਰ ਬਣਾਇਆ ਤਾਂ ਸੰਗਰੂਰ ਵਾਲਿਆਂ ਨੇ ਬਣਾਇਆ, ਅਗਰ ਜੇ ਸੀਟ ਤੋਂ ਹਰਾਇਆ ਤਾਂ ਵੀ ਸੰਗਰੂਰ ਵਾਲਿਆਂ ਨੇ ਹਰਾਇਆ। ਕਿਉਂਕਿ ਅਗਰ 3 ਮਹੀਨਿਆਂ 'ਚ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਵਾਅਦੇ ਲੋਕਾਂ ਨਾਲ ਬੜੇ ਬੜੇ ਜ਼ਰੂਰ ਕਰੇ, ਪਰ ਮੈਨੂੰ ਲੱਗਦਾ ਵੀ ਲੋਕਾਂ ਨੂੰ ਕਿੰਨੇ ਕੁ ਫਾਇਦੇ ਨੇ ਉਹ 2024 ਦੀਆਂ ਚੋਣਾਂ 'ਚ ਵੀ ਪਤਾ ਲੱਗ ਜੂ, ਕਿਉਂਕਿ ਅਗਰ 92 ਐਮਐਲਏ ਦੀ ਗੱਲ ਕਰੀਏ ਤਾਂ ਬਹੁਤ ਬੜਾ ਬਹੁਮਤ ਮਿਲਿਆ ਸੀ। ਹੁਣ 13-0 ਕਿਹਦੇ ਅੱਗੇ ਲੱਗਦੀ ਹੈ, ਉਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂ। ਅਸੀਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਜੀ ਨਾਲ, ਜੋ ਐਮਪੀ ਦੀ ਚੋਣ ਸੰਗਰੂਰ ਤੋਂ ਲੜ ਰਹੇ ਨੇ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਇਕਬਾਲ ਜੀ, ਅਗਰ ਜੇ ਅਸੀਂ ਗੱਲ ਕਰੀਏ ਤਾਂ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਕੰਪੇਨਿੰਗ ਸ਼ੁਰੂ ਕਰ ਦਿੱਤੀ ਗਈ ਸੀਗੀ ਤੇ ਉਸ ਤੋਂ ਬਾਅਦ ਇਕਬਾਲ ਸਿੰਘ ਝੁੰਦਾ ਜੀ ਨੂੰ ਟਿਕਟ ਦੇ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ?
ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ ਨੇ ਪਾਰਟੀ ਦੀ ਕੈਂਪੇਨਿੰਗ ਸ਼ੁਰੂ ਕੀਤੀ ਸੀ। ਉਹ ਕੋਈ ਬਤੌਰ ਉਮੀਦਵਾਰ ਉਹਨਾਂ ਨੇ ਕੈਂਪੇਨਿੰਗ ਨਹੀਂ ਸ਼ੁਰੂ ਕੀਤੀ। ਪਾਰਟੀ 'ਚ ਜਦੋਂ ਆਏ, ਉਸ ਤੋਂ ਬਾਅਦ ਉਹ ਪਾਰਟੀ ਨੂੰ ਲਾਮਬੰਦ ਕਰਨ ਲਈ ਕੰਮ ਕਰਨ ਲੱਗ ਗਏ। ਸੋ ਉਹਦੇ ਉਹ ਉਹ ਹਰ ਵਰਕਰ ਦਾ ਡਿਊਟੀ ਆ, ਹੋਰ ਵੀ ਕਰਦੇ ਨੇ ਆਪੋ ਆਪਣੇ ਦਰਜਾ ਬਦਰਜਾ, ਅਸੀਂ ਵੀ ਕਰਦੇ ਸੀ, ਉਹ ਵੀ ਕਰਦੇ ਸੀ, ਹੋਰ ਹਲਕਾ ਇੰਚਾਰਜ ਵੀ ਕਰੋ, ਉਸ ਦੇ ਤਹਿਤ ਉਹਨਾਂ ਨੇ ਕੰਮ ਕੀਤਾ, ਉਹਦੇ ਨਾਲ ਫਾਇਦਾ ਹੋਇਆ ਪਾਰਟੀ ਦਾ।
ਅਗਰ ਗੱਲ ਕਰੀਏ ਸੀਐਮ ਸਿਟੀ ਹੈ, ਬੜੀਆਂ ਘਟਨਾਵਾਂ ਵੀ ਹੁੰਦੀਆਂ ਨੇ ਇੱਥੇ। ਅਗਰ ਗੱਲ ਕਰੀਏ ਮੂਨਕ ਦੀ ਜਾਂ ਗੱਲ ਕਰੀਏ ਪਾਣੀ ਦੀ, ਪਹਿਲਾਂ ਪਿਛਲੀ ਵਾਰ ਨੁਕਸਾਨ ਵੱਡੀ ਪੱਧਰ ਤੇ, ਗੱਲ ਕਰੀਏ ਸ਼ਰਾਬ ਦੇ ਮਸਲੇ ਨੂੰ ਲੈ ਕੇ, ਸੀਐਮ ਆਉਂਦੇ ਨੇ, ਬੜੇ ਦਾਅਵੇ ਤਾਂ ਬੜੇ ਬੜੇ ਕਰਦੇ ਸੀ ਵੀ ਬਾਦਲ ਪਰਿਵਾਰ ਲਵੇ ਇੰਨੇ ਨੇ ਗਨਮੈਨ ਨੇ, ਤੇ ਅੱਜ ਜੇ ਆਮ ਆਦਮੀ ਪਾਰਟੀ ਨਾਲ ਗੱਲ ਕਰੀਏ ਤਾਂ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਲੈ ਕੇ?
ਮੇਰੀ ਗੱਲ ਸੁਣੋ ਜੀ, ਜਿਹੜੀਆਂ ਗੱਲਾਂ ਤੇ ਸਰਕਾਰ ਬਣੀ ਸੀ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਕੋਠੀਆਂ 'ਚ ਨਹੀਂ ਰਹਾਂਗੇ, ਅਸੀਂ ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਅਸੀਂ ਇੱਥੇ ਗੋਰੇ ਨੌਕਰੀ ਕਰਨ ਆਇਆ ਕਰਨਗੇ, ਅਸੀਂ ਐਮਐਸਪੀ ਦੇਵਾਂਗੇ 22 ਫਸਲਾਂ ਤੇ, ਅਸੀਂ ਲੜਕੀਆਂ ਧੀਆਂ ਭੈਣਾਂ ਨੂੰ, ਮਾਵਾਂ ਨੂੰ ਸਾਡੇ ਨੂੰ 1000 ਰੁਪਈਆ ਦਿਆ ਕਰਾਂਗੇ। ਇਹ ਸਾਰੀ ਪੰਜਾਬ ਦੇ ਦਰਦ ਨੂੰ ਇਹਨਾਂ ਲੋਕਾਂ ਨੇ ਸਮਝ ਕੇ ਉਹਨੂੰ ਸਾਡੇ ਜਜ਼ਬਾਤਾਂ ਨੂੰ ਭੜਕਾ ਕੇ ਉਹਨਾਂ ਨੇ ਖੇਡਿਆ ਇਹਨਾਂ ਲੋਕਾਂ ਨੇ, ਔਰ ਅੱਜ ਪੰਜਾਬ ਸਮਝ ਗਿਆ। ਮਰੀ ਹੋਈ ਮੁਰਗੀ ਦੇ ਪੈਸੇ ਦੇਵਾਂਗੇ, ਪੁੱਛਿਓ ਜੀ ਜਾ ਕੇ ਲਹਿਰੇ 'ਚ ਕਿੰਨੀਆਂ ਕੁ ਮੁਰਗੀਆਂ ਦੇ ਪੈਸੇ ਦਿੱਤੇ। ਲੋਕਾਂ ਦੀ ਫਸਲ ਮਰੀ ਦੇ ਪੈਸੇ ਨਹੀਂ ਮਿਲੇ, ਬੰਦੇ ਮਰਿਆਂ ਦੇ ਪੈਸੇ ਨਹੀਂ ਮਿਲੇ।
ਸੁਖਬੀਰ
ਇਸ ਤਰ੍ਹਾਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਣਾ ਔਰ ਸਾਡੇ ਦਰਦ ਨੂੰ ਹਾਸੋਹੀਣਾ ਬਣਾਉਣਾ, ਇਹ ਲੀਡਰ ਦਾ ਕੰਮ ਨਹੀਂ ਹੈ। ਇਹ ਬੜੀ, ਮੈਂ ਸਮਝਦਾ, ਮੰਦਭਾਗੀ ਗੱਲ ਹੈ ਕਿ ਲੀਡਰ ਲੋਕਾਂ ਦੇ ਜਜ਼ਬਾਤਾਂ ਨਾਲ ਇਸ ਤਰ੍ਹਾਂ ਖੇਡਣ। ਇਹਦੀ ਸਜ਼ਾ ਇਹਨਾਂ ਨੂੰ ਇਹਨਾਂ ਚੋਣਾਂ 'ਚ ਮਿਲੂਗੀ।
ਅਗਰ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਕਰਦੇ ਨੇ, ਉਹ ਕਹਿੰਦੇ ਨੇ ਵੀ ਪੰਜਾਬ ਦਾ ਪਹਿਲਾਂ 70 ਸਾਲਾਂ 'ਚ ਇਹਨਾਂ ਨੇ ਲੁੱਟਿਆ, ਤਾਂ ਹੁਣ ਪੰਜਾਬ ਬਚਾਓ ਕਿਸ ਮੁੱਦੇ ਨੂੰ ਲੈ ਕੇ ਬਚਾਓ ਯਾਤਰਾ ਕੱਢ ਰਹੇ ਨੇ, ਤੁਸੀਂ ਕਿਵੇਂ ਦੇਖਦੇ ਹੋ?
ਪੰਜਾਬ ਬਚਾਓ ਯਾਤਰਾ ਇਸ ਲਈ ਕੱਢ ਰਹੇ ਹਾਂ ਕਿ ਪੰਜਾਬ ਉਹਨਾਂ ਹੱਥਾਂ 'ਚ ਚਲਿਆ ਗਿਆ ਜਿੱਥੇ ਪੰਜਾਬ ਦੀ ਕੋਈ ਆਵਾਜ਼ ਨਹੀਂ, ਪੰਜਾਬ ਦੀ ਕੋਈ ਗੱਲ ਕਰਨ ਵਾਲਾ ਨਹੀਂ ਰਿਹਾ, ਪੰਜਾਬ ਦੀ ਕਿਸੇ ਪਲੇਟਫਾਰਮ ਤੇ ਕੋਈ ਗੱਲ ਨਹੀਂ ਹੋ ਰਹੀ ਅੱਜ। ਤੁਸੀਂ ਦੇਖੋ, ਪੰਜਾਬ ਦੀ ਵਿਧਾਨ ਸਭਾ ਸ਼੍ਰੋਮਣੀ ਕਮੇਟੀ ਤੋੜਨ ਲਈ ਮਤੇ ਪਾਏ ਜਾ ਰਹੇ ਨੇ।
ਪੰਜਾਬ ਤੇ 70,000 ਕਰੋੜ ਦਾ ਕਰਜ਼ਾ ਚਾੜਤਾ। ਜੇ 5 ਸਾਲ ਇਹ ਸਰਕਾਰ ਚੱਲ ਗਈ, 2.5 ਲੱਖ ਕਰੋੜ ਪਹਿਲਾਂ, 1.75 ਲੱਖ ਕਰੋੜ ਆ ਚੜ੍ਹ ਜਾਣਾ। ਇਹਦਾ ਵਿਆਜ ਕੱਢ ਕੇ ਦੇਖ ਲਓ, ਵਿਆਜ ਵੀ ਨਹੀਂ ਮੁੜਿਆ ਕਰਨਾ ਪੰਜਾਬ ਤੋਂ। 40,000 45,000 ਕਰੋੜ ਰੁਪਇਆ ਵਿਆਜ ਬਣਿਆ ਕਰੂ ਸਾਲ ਦਾ, ਜੇ ਸਰਕਾਰ 5 ਸਾਲ ਲਾ ਗਈ। ਤੁਹਾਡੀ ਇੱਕ ਵੀ ਸਕੀਮ, ਕੋਈ ਕਿਸੇ ਕਿਸਮ ਦਾ ਕੰਮ ਪੰਜਾਬ 'ਚ ਹੋਣਾ ਨਹੀਂ। ਇੰਨਾ ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਉਹ ਪੰਜਾਬ ਬਚਾਉਣ ਲਈ ਕਹਿੰਦੇ ਆ, ਉਹ ਪੰਜਾਬ ਬਚਾਉਣ ਲਈ ਕਹਿੰਦੇ ਆ ਜਿਹੜਾ ਪੰਜਾਬ ਲਈ ਕਹਿੰਦਾ ਸੀ ਕਿ ਅਸੀਂ ਇੰਨਾ ਇੰਨਾ ਮੁਆਵਜ਼ਾ ਦਿਆ ਕਰਾਂਗੇ, ਇਸ ਤਰ੍ਹਾਂ ਅਸੀਂ ਆਹ ਕਰਾਂਗੇ। ਕੀ ਕੀਤਾ ਜੀ? ਇੰਨਾ ਰੁਜ਼ਗਾਰ ਦੇਵਾਂਗੇ। ਹੁਣ ਇਹ ਗੱਲ ਕਰਦੇ ਨੇ ਜੀ ਅਸੀਂ ਮੈਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ। ਉਹ ਵੀ ਵੀਰ ਮੇਰੇ, ਤੁਸੀਂ ਇਹ ਵੀ ਦੱਸੋ ਕਿ 2 ਸਾਲਾਂ 'ਚ ਰਿਟਾਇਰ ਕਿੰਨੇ ਹੋ ਗਏ ਮੁਲਾਜ਼ਮ? ਜਿੰਨੇ ਰਿਟਾਇਰ ਹੋ ਗਏ, ਤੁਸੀਂ ਤਾਂ ਉਹਨੀਆਂ ਵੀ ਨੌਕਰੀਆਂ ਦਿੱਤੀਆਂ ਅਜੇ ਤੱਕ। ਸੋ ਸਭ ਝੂਠ ਦਾ ਪ੍ਰੋਪੇਗੈਂਡਾ ਇਹਨਾਂ ਦਾ, ਸਿਰਫ ਝੂਠ ਔਰ ਪ੍ਰੋਪੇਗੈਂਡੇ ਦੀ ਸਰਕਾਰ ਹੈ, ਇਸ ਤੋਂ ਬਿਨਾਂ ਇਹਨਾਂ ਦੀ ਕੋਈ ਗੱਲ ਨਹੀਂ।
ਅਸੀਂ ਗੱਲ ਅਗਰ ਕਾਂਗਰਸ ਦੀ ਗੱਲ ਕਰੀਏ ਜਾਂ ਗੱਲ ਕਰੀਏ ਆਮ ਆਦਮੀ ਪਾਰਟੀ, ਉਹ ਆਪਣੇ ਆਪਣੇ ਮੁੱਦਿਆਂ ਨਾਲ ਅੱਗੇ ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਕਿਹੜੇ ਮੁੱਦੇ ਨੂੰ ਅਹਿਮ ਲੈ ਕੇ ਚੱਲ ਕਰੂਗੀ? ਕਿਉਂਕਿ ਜੇਕਰ ਅਸੀਂ ਪਿੱਛੇ ਗੱਲ ਕਰੀਏ ਤਾਂ ਬੇਅਦਬੀ ਦਾ ਮੁੱਦਾ ਬਹੁਤ ਬੜਾ ਰਿਹਾ, ਨਸ਼ਿਆਂ ਦਾ ਮੁੱਦਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਇਸ ਤੇ ਭੰਡਿਆ ਜਾ ਰਿਹਾ ਵੱਡੀ ਪੱਧਰ ਤੇ ਆਮ ਆਦਮੀ ਪਾਰਟੀ ਵੱਲੋਂ ਵੀ, ਅਗਰ 2022 ਦੀ ਚੋਣ ਹੋਵੇ ਜਾਂ ਪਿਛਲੀ ਚੋਣ ਐਮਪੀ ਦੀ ਹੋਈ ਜਾਂ ਕਿਵੇਂ ਰਹੇ ਜੀ?
ਦੇਖੋ, ਸੋਸ਼ਲ ਮੀਡੀਆ 'ਚ ਇੱਕ ਪਰਸੈਪਸ਼ਨ ਬਣਾ ਦਿੱਤੀ ਗਈ ਪੰਜਾਬ 'ਚ ਅਕਾਲੀ ਦਲ ਦੀ ਨਸ਼ਿਆਂ ਪ੍ਰਤੀ, ਹੋਰ ਚੀਜ਼ਾਂ ਪ੍ਰਤੀ। ਪਰ ਮੈਨੂੰ ਇੱਕ ਗੱਲ ਦੱਸੋ, ਆਹ ਜਿਹੜੀਆਂ ਹੁਣ 23 ਮੌਤਾਂ ਹੋਈਆਂ, ਇਹ ਨਸ਼ੇ ਨਾਲ ਨਹੀਂ ਹੋਈਆਂ? ਜਿਹੜੀਆਂ ਕਾਂਗਰਸ ਦੇ ਰਾਜ 'ਚ ਆਪਣੇ ਉੱਥੇ ਤਰਨ ਤਾਰਨ ਮੌਤਾਂ ਹੋਈਆਂ ਸੀ, 125, 150 ਬੰਦਾ ਮਰ ਗਿਆ ਸੀ, ਉਹ ਜਾਅਲੀ ਸ਼ਰਾਬ ਨਾਲ ਨਹੀਂ ਸੀ ਮਰਿਆ? ਕੀ ਅੱਜ ਚਿੱਟੇ ਨਾਲ ਸਾਡੇ ਨੌਜਵਾਨ ਮਰ ਨਹੀਂ ਰਹੇ? ਅਸੀਂ ਜਾਂਦੇ ਹਾਂ ਦੁੱਖਾਂ 'ਚ, ਭੋਗਾਂ ਵਿਆਹ ਭੋਗਾਂ ਤੇ, ਰਸਮਾਂ ਤੇ, ਸੰਸਕਾਰ ਦੀਆਂ ਤੇ, ਕਿੰਨੀਆਂ ਮੌਤਾਂ ਨੌਜਵਾਨਾਂ ਦੀਆਂ ਹੋ ਰਹੀਆਂ। ਨਸ਼ਾ ਹਟ ਗਿਆ ਪੰਜਾਬ 'ਚ ਵਿਕਣੋਂ? ਕੰਟਰੋਲ ਹੀ ਨਹੀਂ ਹੈ ਕਿਤੇ ਐਡਮਿਨਿਸਟ੍ਰੇਸ਼ਨ ਦਾ, ਕਿਤੇ ਨਜ਼ਰ ਹੀ ਨਹੀਂ ਆਉਂਦੀ। ਠੀਕ ਆ, ਅਸੀਂ ਨਹੀਂ ਇਹ ਕਹਿੰਦੇ ਵੀ ਸਰਕਾਰ ਵਿਕਾਉਂਦੀ ਹੈ, ਪਰ ਪ੍ਰਬੰਧ ਇੰਨੇ ਮਾੜੇ ਨੇ ਕਿ ਉਹਨਾਂ ਲੋਕਾਂ ਨਾਲ ਮਿਲ ਕੇ ਇਹ ਨਸ਼ਾ ਵੇਚਿਆ ਜਾ ਰਿਹਾ। ਸੋ ਇਸ ਕਰਕੇ ਕੰਟਰੋਲ ਕਿਤੇ ਹੈ ਨਹੀਂ। ਇੱਕ ਦੂਜੇ ਨੂੰ ਬਦਨਾਮ ਕਰਨ ਦੀ ਗੱਲ ਨਹੀਂ। ਅਸੀਂ ਨਹੀਂ ਕਹਿੰਦੇ ਕਿ ਕੋਈ ਲੀਡਰ ਵਿਕਾਉਂਦਾ ਜਾਂ ਹੋਰ ਕਰਦਾ, ਪਰ ਜਿਹਦੀ ਸਰਕਾਰ ਹੁੰਦੀ ਹੈ, ਉਹ ਰੋਕਣਾ ਉਹਦੀ ਜ਼ਿੰਮੇਵਾਰੀ ਹੁੰਦੀ ਹੈ। ਉਹ ਨਹੀਂ ਰੋਕ ਪਾ ਰਹੇ, ਝੂਠ ਔਰ ਡਰਾਮਾ ਰਚ ਰਹੇ।
ਅਗਰ ਗੱਲ ਕਰੀਏ ਅਸੀਂ ਭੁਲੱਥ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਉਤਾਰਿਆ ਗਿਆ, ਜਦੋਂ ਮਾੜਾ ਟਾਈਮ ਸੀ ਦਲਬੀਰ ਸਿੰਘ ਗੋਲਡੀ ਲੜਦਾ ਸੀ, ਚੋਣ ਲੜੀ। ਕਿਵੇਂ ਦੇਖਦੇ ਹੋ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਕਾਂਗਰਸ ਕਹਿੰਦੇ ਵੀ ਅੱਗੇ ਫਾਈਟ ਆਪ 'ਚ ਚੱਲਦੀ ਹੁੰਦੀ ਸੀ, ਤੇ ਹੁਣ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਲੈ ਕੇ?
ਉਹ ਤਾਂ ਦੇਖੋ ਜੀ, ਉਹਨਾਂ ਦੀ ਪਾਰਟੀ ਦਾ ਮਸਲਾ ਹੈ। ਕਾਂਗਰਸ ਦਾ ਸਾਡੇ ਨਾਲ ਕੀ ਸੰਬੰਧ ਹੈ? ਕਾਂਗਰਸ ਨੇ ਦੇਖਣਾ ਟਿਕਟ ਕਿਹਨੂੰ ਦੇਣਾ, ਉਹ ਉਹਨਾਂ ਦਾ ਫੈਸਲਾ। ਪਰ ਇੱਕ ਗੱਲ ਜ਼ਰੂਰ ਹੈ, ਜਿਹੜਾ ਬੰਦਾ ਗੁਰਦਾਸਪੁਰ ਦੀਆਂ ਜੜ੍ਹਾਂ ਚੋਂ ਆ ਕੇ ਇੱਥੇ ਚੋਣ ਲੜੂਗਾ, ਇਹ ਇੱਕ ਕੋਈ ਸੈਟਲਮੈਂਟ ਲੱਗਦੀ ਹੈ ਸਾਨੂੰ ਬਹੁਤ ਵੱਡੀ। ਕੋਈ ਇਹ ਮੁੱਖ ਮੰਤਰੀ ਦੀ ਤੇ ਕਾਂਗਰਸ ਦੀ ਸੈਟਲਮੈਂਟ ਮੈਨੂੰ ਲੱਗਦੀ ਹੈ, ਕਿਉਂਕਿ ਉੱਪਰ ਇਹਨਾਂ ਦਾ ਸਮਝੌਤਾ ਹੈ, ਇੱਕ ਦੇਸ਼ ਦੇ ਪੱਧਰ ਤੇ ਇਹਨਾਂ ਦਾ ਸਮਝੌਤਾ ਹੈ, ਇਹਨਾਂ ਦਾ ਗੁਜਰਾਤ 'ਚ ਵੀ ਸਮਝੌਤਾ ਹੈ, ਇਹਨਾਂ ਦਾ ਗੋਆ 'ਚ ਵੀ ਸਮਝੌਤਾ ਹੈ, ਇਹਨਾਂ ਦਾ ਚੰਡੀਗੜ੍ਹ 'ਚ ਵੀ ਸਮਝੌਤਾ ਹੈ, ਇਹਨਾਂ ਦਾ ਦਿੱਲੀ 'ਚ ਵੀ ਸਮਝੌਤਾ ਹੈ, ਇਹਨਾਂ ਦਾ ਹਰਿਆਣਾ 'ਚ ਵੀ ਸਮਝੌਤਾ ਹੈ। ਔਰ ਪੰਜਾਬ 'ਚ ਸਮਝੌਤਾ ਇਹਨਾਂ ਨੇ ਨਹੀਂ ਕੀਤਾ, ਪਰ ਸੀਟਾਂ ਦੀ ਐਡਜਸਟਮੈਂਟ ਕੈਂਡੀਡੇਟਾਂ ਦੇ ਰੂਪ 'ਚ ਹੋ ਰਹੀ ਹੈ। ਉਸ ਦੇ ਤਹਿਤ ਉਹਨਾਂ ਨੂੰ ਇੱਥੇ ਅਸੀਂ ਮਹਿਸੂਸ ਕਰਦੇ ਹਾਂ ਭੇਜਿਆ ਗਿਆ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਤੁਹਾਡੇ ਮੀਡੀਆ ਰਾਹੀਂ ਮੈਂ ਸੰਗਤ ਨੂੰ ਵੀ ਦੱਸਣੀ ਚਾਹੁੰਦਾ। ਆ ਪੰਜ ਛੇ ਹਫ਼ਤਾ ਕੁ ਪਹਿਲਾਂ ਦੀ ਗੱਲ ਹੈ ਕਿ ਸੁਪਰੀਮ ਕੋਰਟ 'ਚ ਜੋ ਡਰੱਗਸ ਦੇ ਸੰਬੰਧ ਵਿੱਚ ਖਹਿਰਾ ਸਾਹਿਬ ਤੇ ਕੇਸ ਸੀ, ਮੈਨੂੰ ਨਹੀਂ ਪਤਾ ਉਹ ਸਹੀ ਸੀ ਗਲਤ ਸੀ, ਉਹ ਪਰਮਾਤਮਾ ਜਾਣਦਾ, ਸਰਕਾਰ ਨੇ ਦਰਜ ਕੀਤਾ ਸੀ, ਉਹਦੀ ਸੁਪਰੀਮ ਕੋਰਟ 'ਚ ਸੁਣਵਾਈ ਸੀ। ਔਰ ਸੁਪਰੀਮ ਕੋਰਟ 'ਚ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੀ ਸਰਕਾਰ ਇੱਕ ਐਫੀਡੇਵਿਟ ਦਾਖਲ ਕਰਦੀ ਹੈ ਕਿ ਅਸੀਂ ਇਸ ਕੇਸ ਨੂੰ, ਖਹਿਰਾ ਸਾਹਿਬ ਦੇ ਖਿਲਾਫ ਇਸ ਕੇਸ ਨੂੰ ਅੱਗੇ ਨਹੀਂ ਤੋਰਨਾ ਚਾਹੁੰਦੇ। ਚੋਣਾਂ ਦਾ ਸਮਾਂ ਹੋਵੇ ਤੇ ਸਰਕਾਰ ਮਦਈ ਹੋਵੇ ਉਸ ਕੇਸ 'ਚ, ਔਰ ਪੰਜਾਬ ਸਰਕਾਰ ਦਾ ਵਕੀਲ ਸੁਪਰੀਮ ਕੋਰਟ 'ਚ ਇਹ ਗੱਲ ਕਹੇ ਕਿ ਅਸੀਂ ਇਹ ਕੇਸ ਅੱਗੇ ਤੋਰਨਾ ਨਹੀਂ ਚਾਹੁੰਦਾ, ਤੇ ਉਹ ਤੋਂ ਬਾਅਦ ਖਹਿਰਾ ਸਾਹਿਬ ਆ ਕੇ ਸੰਗਰੂਰ ਤੋਂ ਚੋਣ ਲੜਨ, ਫਿਰ ਇਹਦੇ ਕੋਈ ਨਾ ਕੋਈ ਰਾਜ਼ ਸੀ, ਕੋਈ ਨਾ ਕੋਈ ਇਹਦੇ ਕਾਰਨ ਤਾਂ ਹੈਗੇ ਹੀ ਆ ਨਾ ਜੀ।
ਆਮ ਆਦਮੀ ਪਾਰਟੀ ਕਹਿੰਦੀ ਵੀ ਅਗਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਜਿੱਤਦੇ ਨੇ ਤਾਂ ਬੀਜੇਪੀ ਨੂੰ ਸਮਰਥਨ ਦੇਣਗੇ ਦਿੱਲੀ ਵਿੱਚ ਜਾ ਕੇ। ਉਹਨਾਂ ਨੇ ਕਹਿੰਦੇ ਵੀ ਸਿਰਫ ਇੱਕ ਬੀ ਟੀਮ ਦਾ ਕੰਮ ਕਰ ਰਹੀ ਹੈ ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ। ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਲੈ ਕੇ?
ਇਹਨਾਂ ਕੋਲੇ ਹੋਰ ਕਹਿਣ ਨੂੰ ਕੀ ਹੈ ਜੀ? ਮੇਰੀ ਗੱਲ ਸੁਣੋ, ਬੀਜੇਪੀ ਨਾਲ ਅਸੀਂ ਸਮਝੌਤਾ ਤੋੜਿਆ ਕਿਹੜੀ ਗੱਲ ਤੋਂ ਆ? ਸਾਨੂੰ ਬਾਅਦ ਚ ਮਿਲਣ ਦੀ ਬਜਾਏ ਅਸੀਂ ਪਹਿਲਾਂ ਹੀ ਮਿਲ ਲੈਂਦੇ। ਅਸੀਂ ਉਹਨਾਂ ਕੋਲੇ ਆਪਦਾ ਪੰਜਾਬ ਔਰ ਪੰਥ ਦਾ ਏਜੰਡਾ ਰੱਖਿਆ। ਅਸੀਂ ਕਿਹਾ ਕਿਸਾਨੀ ਮੰਗਾਂ ਮੰਨੋ, ਬੰਦੀ ਸਿੰਘਾਂ ਨੂੰ ਛੱਡੋ, ਐਨਐਸਏ ਤੋੜੋ ਨੌਜਵਾਨਾਂ ਤੇ, ਸਾਡੇ ਗੁਰਧਾਮਾਂ 'ਚ ਦਖਲ ਬੰਦ ਕਰੋ। ਤੁਸੀਂ ਸ਼੍ਰੋਮਣੀ ਕਮੇਟੀ ਤੋੜਤੀ, ਤੁਸੀਂ ਗੁਰਦੁਆਰਾ ਸਾਹਿਬ ਹਜੂਰ ਸਾਹਿਬ ਦੇ ਬੋਰਡ 'ਚ ਗੈਰ ਸਿੱਖ ਬੰਦੇ ਭਰਤੀ ਕਰਤੇ। ਸਾਡੇ ਮੁੱਦੇ ਸੀ ਵੀ ਪਹਿਲਾਂ ਇਹਨਾਂ ਤੇ ਫੈਸਲਾ ਕਰੋ, ਫਿਰ ਅਸੀਂ ਗੱਲ ਕਰ ਸਕਦੇ ਹਾਂ ਤੁਹਾਡੇ ਨਾਲ। ਠੀਕ ਹੈ, ਸਮਝੌਤਾ ਰਿਹਾ, ਪਰ ਹੁਣ ਸਾਡਾ ਸਮਝੌਤਾ ਮੁੱਦਿਆਂ ਦਾ ਹੋਊਗਾ, ਕਿਉਂਕਿ ਮੁੱਦਿਆਂ ਤੇ ਟੁੱਟਿਆ ਸੀ। ਇਸ ਕਰਕੇ ਸਾਡਾ ਪਹਿਲਾਂ, ਬਾਅਦ, ਅੱਜ, ਭਲਕ ਜਦੋਂ ਵੀ ਕੋਈ ਗੱਲ ਕਿਸੇ ਨਾਲ, ਸਮਝੌਤੇ ਟੁੱਟਦੇ ਰਹਿੰਦੇ ਨੇ, ਜੁੜਦੇ ਰਹਿੰਦੇ ਨੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੁੱਦਿਆਂ ਤੇ ਔਰ ਪੰਥਕ ਮੁੱਦਿਆਂ ਤੋਂ ਬਿਨਾਂ ਕਿਸੇ ਨਾਲ ਕੋਈ ਸਮਝੌਤਾ ਨਹੀਂ ਕਰੂਗਾ।
2024 ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਵੋਟਾਂ ਮੰਗ ਰਹੀ ਹੈ, ਗੱਲ ਕਰਦੇ ਨੇ ਹੈਲਥ ਦੇ, ਗੱਲ ਕਰਦੇ ਨੇ ਸਿੱਖਿਆ ਤੇ, 600 ਯੂਨਿਟ ਨੂੰ ਲੈ ਕੇ ਕਹਿੰਦੇ ਨੇ ਵੀ ਸਾਡੇ 80% ਲੋਕਾਂ ਦੇ ਬਿੱਲ ਜ਼ੀਰੋ ਹੋ ਗਏ। ਸ਼੍ਰੋਮਣੀ ਅਕਾਲੀ ਦਲ ਦੇ ਕੀ ਮੇਨ ਮੁੱਦੇ ਰਹਿਣਗੇ ਜਿਹੜੇ ਕਿ 2024 ਦੇ ਵਿੱਚ ਲੋਕਾਂ ਅੱਗੇ ਲੈ ਕੇ ਜਾਓਗੇ ਵੀ ਸਾਨੂੰ ਵੋਟਾਂ ਪਾਉਣ ਤਾਂ ਕਿ ਲੋਕਾਂ ਨੂੰ ਉਮੀਦ ਹੋਵੇ?
ਸਾਡੇ ਮੈਨੀਫੈਸਟੋ ਕਮੇਟੀ ਬਣੀ ਹੈ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੀ ਅਗਵਾਈ 'ਚ, ਮੈਂ ਵੀ ਉਸ ਮੈਨੀਫੈਸਟੋ ਕਮੇਟੀ ਦਾ ਮੈਂਬਰ ਹਾਂ, ਔਰ ਅਸੀਂ ਉਹਦੇ ਸਾਰੇ ਆਪਦੇ ਸੁਝਾਅ ਨੇ ਜਿਹੜੇ ਉਹ ਕਲਮਬੰਦ ਕਰਵਾ ਰਹੇ ਹਾਂ। ਔਰ 22 ਤਰੀਕ ਨੂੰ ਫਿਰ ਮੀਟਿੰਗ ਹੈ ਸਾਡੀ ਮੈਨੀਫੈਸਟੋ ਕਮੇਟੀ ਦੀ। ਔਰ ਮੇਰਾ ਖਿਆਲ ਆ ਅਸੀਂ ਮਈ ਦੇ ਪਹਿਲੇ ਹਫਤੇ ਆਪਣਾ ਜਿਹੜਾ ਮੈਨੀਫੈਸਟੋ ਹੈ ਪੰਜਾਬ ਦਾ, ਉਹ ਅਸੀਂ ਪੇਸ਼ ਕਰ ਦਿਆਂਗੇ। ਐਕਚੁਅਲ ਤਾਂ ਉਹ ਡਾਕੂਮੈਂਟ ਹੋਊਗਾ ਸਾਡਾ, ਜੋ ਸਾਡਾ ਵਿਜ਼ਨ ਹੋਊਗਾ ਜਿਹੜਾ ਅਸੀਂ ਕਰਨਾ ਚਾਹੁੰਦੇ ਹਾਂ। ਪਰ ਮੈਂ ਮੋਟੇ ਰੂਪ 'ਚ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੈਨੀਫੈਸਟੋ ਹੈ, ਵਿਜ਼ਨ ਪੇਪਰ ਹੈ, ਸਾਡਾ ਏਜੰਡਾ, ਉਹ ਪੰਥ, ਪੰਜਾਬ, ਕਿਸਾਨੀ, ਭਾਈਚਾਰਕ ਸਾਂਝ, ਅਮਨ ਔਰ ਸ਼ਾਂਤੀ, ਇਹ ਪੰਜਾਬ ਦੇ ਏਜੰਡੇ ਹੋਣਗੇ। ਪੰਜਾਬ ਦੀ ਡਿਵੈਲਪਮੈਂਟ, ਪੰਜਾਬ ਦੀਆਂ ਭਲਾਈ ਸਕੀਮਾਂ ਜਿਹੜੀਆਂ ਅਸੀਂ ਚਲਾਈਆਂ ਨੇ ਉਹਨਾਂ ਨੂੰ ਚਾਲੂ ਰੱਖਣਾ, ਇਹ ਸਾਰੀਆਂ ਚੀਜ਼ਾਂ ਪੰਜਾਬ ਦੇ। ਔਰ ਲੋਕ ਅੱਜ ਇਸ ਗੱਲ ਦਾ ਵਿਸ਼ਵਾਸ ਵੀ ਕਰਦੇ ਨੇ ਕਿ ਅਕਾਲੀ ਦਲ ਇੱਕ ਪਾਰਟੀ ਹੈ ਜਿਹਨੇ ਜੋ ਕਿਹਾ ਉਹ ਕਰਕੇ ਦਿਖਾਇਆ। ਬਾਕੀ ਤਾਂ ਸਭ ਲੋਕਾਂ ਦੇ ਜਜ਼ਬਾਤਾਂ ਨਾਲ ਖੇਡੇ ਹੋਏ ਆ, ਗੁੰਮਰਾਹੀ ਕੀਤਾ ਸਭ ਨੇ।
ਮੇਰਾ ਇੱਕ ਲਾਸਟ ਸਵਾਲ ਹੈ, ਇਕਬਾਲ ਸਿੰਘ ਝੁੰਦਾ ਦੀ ਇੱਕ ਕਮੇਟੀ ਬਣਦੀ ਹੈ, ਕਿ ਸ਼੍ਰੋਮਣੀ ਅਕਾਲੀ ਦਲ ਉਹ ਤੇ ਖਰੀ ਉਤਰੇਗੀ? ਜੋ ਉਸਨੇ ਬਣਾ ਕੇ ਇੱਕ ਕਮੇਟੀ ਦੇ ਵਿੱਚ ਭੇਜਿਆ ਉਹਨਾਂ ਨੂੰ ਮੁੱਦੇ ਨੇ ਜਿਹੜੇ ਪਾਰਟੀ ਦੇ ਜਾਂ ਹੋਰ, ਉਹ ਮੁੱਦਿਆਂ ਦੇ ਪਾਰਟੀ ਕਿੰਨੇ ਕੁ ਧਿਆਨ ਕਰੇਗੀ ਚੀਜ਼ਾਂ ਨੂੰ?
ਜੇ ਅੱਜ ਇੱਕ ਆਮ ਵਰਕਰ, ਇੱਕ ਆਮ ਘਰ ਦਾ, ਮੱਧ ਵਰਗੀ ਘਰ ਦਾ ਇੱਕ ਵਰਕਰ ਅੱਜ ਐਮਪੀ ਦੀ ਚੋਣ ਲੜ ਰਿਹਾ, ਇਹਦਾ ਮਤਲਬ ਹੈ ਵੀ ਅਕਾਲੀ ਦਲ ਕਿਤੇ ਨਾ ਕਿਤੇ ਅਕਾਲੀ ਦਲ 'ਚ ਤਬਦੀਲੀਆਂ ਆਈਆਂ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫੈਸਲਾ ਕਰ ਲਿਆ ਕਿ ਇੱਕ ਪਰਿਵਾਰ ਇੱਕ ਹੀ ਟਿਕਟ ਲੜੂਗਾ, ਦੋ ਟਿਕਟਾਂ ਇੱਕ ਪਰਿਵਾਰ ਨਹੀਂ ਲੜੂਗਾ, ਉਹਨਾਂ ਨੇ ਆਪ ਫਿਰੋਜ਼ਪੁਰ ਤੋਂ ਚੋਣ ਲੜਨ ਦਾ ਨਾ ਫੈਸਲਾ ਕਰ ਲਿਆ, ਇਹ ਸਾਰੀਆਂ ਉਹ ਵਰਕਰਾਂ ਦੀਆਂ ਭਾਵਨਾਵਾਂ ਸੀ ਜਿਹੜੀਆਂ ਲਾਗੂ ਕੀਤੀਆਂ ਗਈਆਂ ਨੇ। ਸੋ ਇਹ ਹੌਲੀ ਹੌਲੀ ਕਰਕੇ ਸਾਰੇ ਏਜੰਡੇ ਨੇ ਜਿਹੜੇ ਲਾਗੂ ਕੀਤੇ ਜਾ ਰਹੇ ਨੇ। ਬੀਜੇਪੀ ਨੂੰ ਸਮਝੌਤਾ ਤੋੜਨਾ ਬਿਨਾਂ ਪੰਥਕ ਮੁੱਦਿਆਂ ਤੋਂ ਜਾਂ ਪੰਜਾਬ ਤੋਂ ਉਹਨਾਂ ਨਾਲ ਨਾ ਸਮਝੌਤਾ ਕਰਨਾ, ਇਹ ਸਾਰੀਆਂ ਉਹ ਵਰਕਰਾਂ ਦੀਆਂ ਭਾਵਨਾਵਾਂ ਸੀ ਜਿਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਲਾਗੂ ਕਰ ਰਹੇ ਨੇ। ਸੋ ਕੌਮ ਤੋਂ ਨਿੱਕੀਆਂ ਜਿਹੜੀਆਂ ਗਲਤੀਆਂ ਹੋਈਆਂ ਸਾਤੋਂ ਅਕਾਲੀ ਦਲ ਦੇ ਰਾਜ ਜਾਂ ਸਾਡੇ ਗਲ ਮੜ੍ਹ ਦਿੱਤੀਆਂ ਗਈਆਂ, ਉਹਦੀ ਮਾਫੀ ਮੰਗਣ ਦੀ ਗੱਲ ਸੀ, ਉਹ ਮਾਫੀ ਵੀ ਉਹਨਾਂ ਨੇ ਮੰਗੀ ਹੈ, ਵੱਡੇ ਦਿਲ ਨਾਲ ਮੰਗੀ ਹੈ। ਉਹ ਚੀਜ਼ਾਂ ਸਾਰੀਆਂ ਅਸੀਂ ਹੌਲੀ ਹੌਲੀ ਕਰ ਰਹੇ ਹਾਂ।
ਹਾਂ, ਧੰਨਵਾਦ ਜੀ, ਸਾਨੂੰ ਇੰਨਾ ਟਾਈਮ ਦਿੱਤਾ।
Thank you.
ਇਹ ਸਨ ਇਕਬਾਲ ਸਿੰਘ ਝੁੰਦਾ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰੀ ਹੈ। 24 Punjab News ਤੋਂ ਮੈਂ ਕ੍ਰਿਸ਼ਨ ਗਰਗ, ਭਵਾਨੀਗੜ੍ਹ।